ਹਾਂਜੀ ਦੋਸਤੋ, ਅੱਜ ਰਾਮਪੁਰਾ ਫੂਲ ਤੋਂ ਸ੍ਰੀ ਤਲਵੰਡੀ ਸਾਬੋ ਸਾਹਿਬ ਦਾ ਸਫਰ। ਰਸਤੇ ਦੇ ਵਿੱਚ ਜਾਂਦਿਆਂ ਨੇ ਕੁਝ ਕੀਤੀਆਂ ਝਾਕੀਆਂ ਰਿਕਾਰਡ। ਇਹ ਰਸਤੇ ਦੇ ਵਿੱਚ ਮੰਡੀ ਕਲਾਂ ਲੰਗਰ ਦੀ ਸੇਵਾ ਪਿੰਡ ਬੰਨਿਓ ਬਹੁਤ ਹੀ ਸਰਧਾ ਭਾਵਨਾ ਨਾਲ ਚਲਾਈ ਜਾ ਰਹੀ ਸੀ। ਇਸ ਤੋਂ ਬਾਅਦ ਫੇਰ ਲੰਗਰ ਦੀ ਸੇਵਾ ਬਹੁਤ ਸਰਧਾ ਭਾਵਨਾ ਨਾਲ ਚੱਲ ਰਹੀ ਸੀ। ਰਸਤੇ ਦੇ ਵਿੱਚ ਸੰਗਤਾਂ ਵੱਲੋਂ ਬਹੁਤ ਹੀ ਸਰਧਾ ਦੇ ਨਾਲ ਥਾਂ ਥਾਂ ਹਰ ਪਿੰਡ ਦੀ ਤਰ੍ਹਾਂ ਲੰਗਰ ਲਾਏ ਹੋਏ ਸੀ ਤੇ ਬਾਬਾ ਜੀ ਵੀ ਮੋਟਰਸਾਈਕਲ ਤੇ ਜਾ ਰਹੇ ਸੀ ਸ੍ਰੀ ਤਲਵੰਡੀਸਾਬੋ। ਤੇ ਦੋਸਤੋ, ਇੱਕ ਇਹ ਰੋਡ ਵੀ ਤਲਵੰਡੀਸਾਬੋ ਤਾਈਂ ਬਿਲਕੁਲ ਨਵਾਂ ਬਣਾ ਦਿੱਤਾ, ਥੋੜ੍ਹੇ ਬਹੁਤੇ ਵਿੱਚ ਕੰਮ ਚੱਲ ਰਿਹਾ। ਇਹ ਵੀ ਬਾਬਾ ਜੀ ਤਲਵੰਡੀਸਾਬੋ ਜਾ ਰਹੇ ਆ। ਇਹ ਰਸਤੇ ਦੇ ਵਿੱਚ ਗੁਰਦੁਆਰਾ ਸਾਹਿਬ ਤੇ ਲੰਗਰ ਦੀ ਸੇਵਾ ਫੇਰ, ਲੰਗਰ ਫੇਰ ਆ ਗਿਆ। ਕਹਿੰਦੇ ਵੀ ਜ਼ਰੂਰ ਗੱਡੀ ਸਾਈਡ ਤੇ ਲਵਾ ਲਈ। ਉਸ ਤੋਂ ਬਾਅਦ ਇਹ ਰਸਤੇ 'ਚ ਰੋਡ ਦਾ ਕੰਮ ਚੱਲ ਰਿਹਾ ਥੋੜ੍ਹਾ ਬਹੁਤਾ, ਬਾਕੀ ਸਾਰਾ ਰੋਡ ਨਵਾਂ ਬਣਿਆ ਹੋਇਆ ਇਹ ਤਲਵੰਡੀਸਾਬੋ ਤਾਈਂ ਰਾਮਪੁਰੇ ਤੋਂ ਆਹ ਕੰਮ ਚੱਲ ਰਿਹਾ ਵਿੱਚ। ਤੇ ਇਸ ਤੋਂ ਬਾਅਦ ਆਪਾਂ ਫੇਰ ਚਾਲੇ ਬਣੇ। ਹੁਣ ਆਪਾਂ ਪਹੁੰਚੇ ਮੌੜ ਮੰਡੀ। ਮੌੜ ਮੰਡੀ ਦੇ ਚੌਂਕ ਨੂੰ ਕੀਤਾ ਪਾਰ। ਫੇਰ ਆਪਾਂ ਤਲਵੰਡੀਸਾਬੋ ਵਾਲੇ ਰਸਤੇ ਜ਼ਰੂਰ ਚੱਲੇ। ਫੇਰ ਆਇਆ ਗੁਰੂ ਦਾ ਲੰਗਰ। ਫੇਰ ਉਸ ਤੋਂ ਬਾਅਦ ਫੇਰ ਆਇਆ ਗੁਰੂ ਦਾ ਲੰਗਰ। ਤੇ ਉਸ ਤੋਂ ਬਾਅਦ ਆਪਾਂ ਜਾਂਦੇ ਹੋਏ ਰਸਤੇ ਦੇ ਵਿੱਚ ਫੇਰ ਆ ਬਾਬਾ ਜੀ ਮੋਟਰਸਾਈਕਲ ਵਾਲੀ ਰੇਹੜੀ ਤੇ ਜਾ ਰਹੇ ਆ। ਇਹ ਵੀ ਜਾ ਰਹੇ ਆ ਦਮਦਮਾ ਸਾਹਿਬ। ਹੁਣ ਆਇਆ ਫੇਰ ਸੇਵਾ ਲੰਗਰ ਦੀ ਚੱਲ ਰਹੀ ਹੈ। ਰਸਤੇ ਦੇ ਵਿੱਚ ਥੋੜ੍ਹੀ ਥੋੜ੍ਹੀ ਦੂਰੀ ਤੇ ਲੰਗਰ ਚੱਲ ਰਹੇ ਸੀ। ਬਹੁਤ ਸਰਧਾ ਸੀ ਲੋਕਾਂ ਦੇ ਵਿੱਚ, ਸੰਗਤਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਸਰਧਾ। ਤੇ ਫੇਰ ਆਇਆ ਲੰਗਰ, ਫਿਰ ਇਹ ਪਾਣੀ ਦਾ ਲੰਗਰ।